ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ 15-16 ਕਿਲੋਮੀਟਰ ਦੀ ਦੂਰੀ ਤਰਨਤਾਰਨ ਸਾਹਿਬ ਦੀ ਆ ਪਿੰਡ ਮੂਸੇ ਤੋਂ। ਗੱਗੋ ਬੂਹਾ, ਝਬਾਲ, ਸੁਰ ਸਿੰਘ ਵੱਡਾ ਪਿੰਡ ਤੇ ਭਿੱਖੀਵਿੰਡ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਜਾਂਦਾ ਜਦੋਂ ਆਪਾਂ ਝਬਾਲ ਵਾਇਆ ਅੰਮ੍ਰਿਤਸਰ ਨੂੰ ਜਾਂਦੇ ਆ। ਹੀਰੇ ਵੀਰ ਦੇ ਘਰ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਤਕਰੀਬਨ ਆਪਾਂ ਮਾਲ ਤੁਹਾਨੂੰ ਦਿਖਾਉਂਦੇ ਰਹੀਦਾ, ਵਪਾਰ ਲਾਈਨ ਦਾ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂਆਂ ਦੀ ਗੱਲ ਕਰੀਏ ਤੇ ਟੋਟਲ ਤੁਹਾਨੂੰ ਆਪਾਂ 3 ਤੋਂ 4 ਨਗ ਹੀ ਦਿਖਾਉਣੇ ਆ। ਇੱਕ ਬਗੈਰ ਬੱਚਿਓਂ ਬੂਰੀ ਮੱਝ ਦਿਖਾ ਦਿਆਂਗੇ, ਤਿਲਾਂ ਵਾਲੀ ਬੂਰੀ ਮੱਝ ਆ। ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ। ਦੁੱਧ ਵੀਰ ਹੀਰਾ ਦੱਸ ਰਿਹਾ ਵੀ 9-10 ਕਿਲੋ ਦੇ ਥੱਲੇ ਹਾਜ਼ਰ ਆ। ਇੱਕ ਤਕਰੀਬਨ ਬੋਲੇ ਚੋਂ ਜਸਟ ਹਜੇ ਬਾਹਰ ਹੀ ਆਈ ਆ, ਕੋਈ ਕੱਚਾ ਦੁੱਧ ਮੰਨ ਲਿਆ ਜੇ। ਇੱਧਰ ਵੈੜ ਕ੍ਰਾਸ ਬਰੀਡ ਦੇ ਵਿੱਚ ਆ, ਇਹ ਤੁਹਾਨੂੰ ਦਿਖਾ ਦਿਆਂਗੇ। ਇੱਕ ਬਗੈਰ ਬੱਚੇ ਤੋਂ ਵੈੜ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ, ਹੈ ਸੱਜਰ ਆ, ਉਹ ਆਪਾਂ ਟਾਈਮ ਪੁੱਛ ਲਾਂਗੇ ਕਿੰਨੇ ਕੁ ਦਿਨਾਂ ਦੀ ਸੂਈ ਆ। ਇੱਕ ਇੱਧਰ ਤਕਰੀਬਨ ਤੁਸੀਂ ਵੱਛੀ ਦੇਖ ਲਓਗੇ, ਠੀਕ ਆ ਜੀ, ਹੀਫਰਾਂ ਦੇ ਵਿੱਚ ਇਹ ਵੱਛੀ ਵਿਕਾਊ ਆ। ਉਮਰ ਕਿੰਨੀ ਹੈ ਤੇ ਕੀ ਮੁੱਲ ਕੀ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਸੋ ਇਹ ਅੱਜ 3 ਤੋਂ 4 ਹੀ ਨਗ ਆ ਅੱਜ ਹੀਰੇ ਦੇ ਕੋਲ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦੇ ਦਿਆਂਗੇ ਤੁਹਾਨੂੰ। ਇੱਥੇ ਆਣ ਕੇ 2 ਟਾਈਮ ਚੋ ਕੇ, 4 ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਆਪਣੀ ਕਰ ਲਿਓ। ਅੱਜ ਤਰੀਕ 31 ਜੁਲਾਈ, ਸਮਾਂ ਕੋਈ ਸ਼ਾਮ ਦੇ 5 ਵਜੇ ਵੀਡੀਓ ਬਣਾ ਰਹੇ ਆ। ਕਰਦੇ ਆ ਗੱਲਬਾਤ। ਹੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਮਹਾਰਾਜ, ਕਾਇਮ ਸਿਹਤਾਂ?
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਭਾਜੀ।
ਸ਼ੁਕਰ ਮਾਲਕ ਦਾ।
ਹਾਂਜੀ,
ਸੁੱਖ, ਕੀ ਹਾਲ ਆ?
ਵਧੀਆ ਵਧੀਆ ਵੀਰ।
ਦੂਰ ਦੂਰ ਕਾਹਤੋਂ ਆ?
ਨਹੀਂ ਨਹੀਂ, ਦੂਰ ਦੂਰ ਤੋਂ ਆਉਣਾ।
ਹੈ, ਹੋਰ ਸੁਣਾ?
ਵਧੀਆ ਵਧੀਆ।
ਠੀਕ ਠਾਕ। ਹੋਰ ਗੋਪੀ ਭਾ ਠੀਕ ਠਾਕ ਆ?
ਵਧੀਆ ਵਧੀਆ, ਕਿਰਪਾ ਭਾਜੀ।
ਚਲੋ ਸ਼ੁਕਰ ਹੈ ਮਾਲਕ ਦਾ। ਵੀਰੇ ਮਾਲ ਉਦਣ ਵੀ ਵੀਰੇ ਆਪਾਂ ਪਾਏ ਸੀ, 4-5 ਕਨਾ ਕੀ ਦਿਖਾਏ ਸੀਗੇ, ਵਿਕ ਗਏ ਹੈ।
ਪੰਜ ਪਾਏ ਸੀ, ਪੰਜੇ ਭਾਜੀ ਵਿਕ ਗਏ ਡੰਗਰ। ਹਾਂ, ਵੀਡੀਓ ਅਗਲੇ ਦਿਨ ਹੀ ਵਿਕ ਗਏ ਉਹ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਧੂੜਾਂ ਹੀ
ਮੱਝ ਨੀਲੀ ਦੀ ਆਪਣੀ ਤਰਨ ਤਾਰਨ ਚਲ ਗਈ ਆਨਲਾਈਨ, ਪੈਸੇ ਪਾਏ ਆਤੇ ਸੀ ਉਹਨਾਂ ਤੇ ਕੁਝ ਗੱਡੀਆਂ ਤੇ ਘਲਾ ਤੇ ਚਲ ਗਈ ਤਰਨ ਤਾਰਨ।
ਆਨਲਾਈਨ। ਹਾਂ, ਠੀਕ ਆ, ਠੀਕ ਆ। ਇੱਕ ਵੈੜ ਵੀ ਸ਼ਾਇਦ ਉਧਰ ਹੀ ਪਾਈ ਵੱਡੀ, ਵੈੜ ਵੀ ਸੇਲ ਹੋ ਗਈ ਸੀ।
ਹਾਂ, ਆਹੋ, ਉਧਰ ਨਹੀਂ ਪਾਈ ਸੀ, ਉਹ ਵੀ ਵਿਕ ਗਈ। ਹਾਂ, ਉਹ ਇੱਧਰ ਗਈ ਪੂਰੇ ਵਾਲੀ ਸਾਈਡ ਤੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਅੱਜ ਹੀਰੇ ਜਿਹੜੇ ਐਨੀਮਲ ਆਪਾਂ ਦਿਖਾ ਰਹੇ ਆ ਵੀਰੇ, ਆਜੋ। ਇੱਕ ਤਾਂ ਆਪਾਂ ਇਹ ਮੱਝ ਦਿਖਾ ਦਿਆਂਗੇ, ਬੂਰੀ ਆਪਣੇ ਕੋਲ ਆ।
ਹਾਂਜੀ ਹਾਂਜੀ।
ਇੱਕ ਇਧਰਲੇ ਪਾਸੇ ਆ ਤਾਜੀ ਸੱਜਰ ਸੂਈ ਆ ਵੈੜ, ਵੀ 18 ਕਿਲੋ ਤੋਂ ਦੋਸਤੋ ਸ਼ੁਰੂਆਤ ਕੀਤੀ ਆ।
ਹਾਂ, 18 ਕਿਲੋ ਦੁੱਧ ਹੈਗਾ।
ਇਹ ਵੈੜ ਦਿਖਾ ਦਿਆਂਗੇ ਤੁਹਾਨੂੰ।
ਹਾਂਜੀ
ਮਗਰ ਇਹਦੇ ਵੱਛਾ ਆ ਗਿਆ, ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ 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 ਭਾਜੀ, ਬੱਚਾ ਮਗਰ ਬੱਚਾ
ਕ੍ਰਾਸ ਬਰੀਡ ਆ, ਬਾਕੀ ਚਲੋ ਗਰਮੀ ਦੀ ਜਿੰਦ ਜਾਨ ਤਾਂ ਹੈਗੀ ਹੈਗੀ ਆ।
ਦੋ ਕੱਚੇ ਦੁੱਧ ਦੇ ਗਲਾਈ ਭਾਜੀ, ਐਵੇਂ ਆਖੀਏ ਬੌਲਾ ਦੁੱਧ, ਐਵੇਂ ਆਖੀਏ ਪਹਿਲੋਂ 15-16 ਕਿਲੋ, ਹੁਣ 18 ਕਿਲੋ ਹੈਗਾ। ਦਿਨ 13-14 ਦੀ ਸੂਈ ਹੈ।
13-14 ਦਿਨਾਂ ਦੀ ਸੂਈ ਆ।
ਹਾਂ, 13-14 ਦਿਨ ਸੂਈ ਹੈ।
ਠੀਕ ਆ, ਠੀਕ ਆ। ਇੱਕ ਇਹ ਬਗੈਰ ਬੱਚਿਓਂ ਹਨਾ।
ਹਾਂਜੀ, ਉਹ ਆਪਣੇ ਦਾ ਬੱਚਾ ਇੱਥੇ ਮਰਿਆ, ਵੀਡੀਓ ਪਾਈ ਸੀ ਆਪਾਂ, ਬੱਚਾ ਉਹਦਾ ਮਰ ਗਿਆ ਸੀ ਅਗਲੇ ਦਿਨ।
ਠੀਕ ਆ, ਠੀਕ ਆ। ਲਓ ਵੀ ਸ਼ੁਰੂਆਤ ਹੀਰੇ ਇੱਧਰ ਆ ਜਾ ਮੇਰਾ ਭਰਾ, ਇੱਥੋਂ ਸ਼ੁਰੂਆਤ ਕਰਦੇ ਆ।
ਹਾਂਜੀ ਹਾਂਜੀ।
ਬੂਰੀ ਮੱਝ ਦਿਖਾ ਦੇ ਜੀ, ਪੂਰੀ ਡਿਟੇਲ ਆਪਣੇ ਘਰ ਵੀਰਾਂ ਨਾਲ ਸਾਂਝੀ।
ਭਾਜੀ ਦੁੱਧ ਹਾਜ਼ਰ 10 ਕਿਲੋ ਮਿੰਤੀ ਵਾਲਾ, ਟਾਈਮ ਤੋਂ ਟਾਈਮ ਚੋਲੇ 7 ਤੋਂ ਵਜੇ ਸਵੇਰੇ ਚੋਈ 7 ਵਜੇ, ਟਾਈਮ ਤੋਂ ਟਾਈਮ ਚੋ ਕੇ ਕੰਡੇ ਦੇ ਦੁੱਧ ਵੇਖ ਕੇ ਲੈ।
ਆ ਲੈ ਵੀ।
ਹਾਂ ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਵੀ ਹੁਣ ਮਤਲਬ 7 ਕਿਲੋ ਦੁੱਧ,
8 10 ਕਿਲੋ ਪੂਰਾ, 10 ਕਿਲੋ, 10।
10 ਕਿਲੋ ਦੁੱਧ ਆ। ਨੈਟ ਐਨ ਪੂਰਾ ਠੰਡਾ ਕਰਕੇ ਚਵਾ ਦਾਂਗੇ।
ਠੰਡਾ ਕਰਕੇ, ਠੰਡਾ ਕਰਕੇ।
ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਆ?
7 ਵਜੇ ਹੋਈ ਸਵੇਰੇ।
7 ਵਜੇ ਆ। ਤੇ ਸੂਬੇ ਦੇ ਹੀਰੇ ਕਿੰਨਾ ਹੋਊਗੀ, ਦੂਜਾ ਕਿ ਤੀਜਾ ਜਾਪਦੀ ਆ?
ਹਾਂ ਵਾਜੀ। ਤੀਜਾ, ਤੀਜਾ ਭਾਜੀ, ਤੀਜਾ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਦਿਨਾਂ ਦਾ ਇੱਕ ਵਾਰੀ ਵੇਰਵਾ ਫੇਰ ਦੱਸ ਦੇ, ਕਿਉਂਕਿ ਬਗੈਰ ਬੱਚਿਓ ਆ, ਐਨ ਬਿਲਕੁਲ ਐਗਜ਼ੈਕਟ ਜੇ ਜਿਹੜੇ ਕਿੰਨੇ ਕੁ ਦਿਨ ਹੋ ਗਏ ਆ?
25 ਦਿਨ ਹੋ ਗਏ ਸੂਈ ਨੂੰ।
25 ਕੁ ਦਿਨ ਹੋ ਗਏ ਆ।
ਹਾਂ, ਉਹਨਾਂ 25 ਦੱਸਿਆ, ਆਪਾਂ 25 ਦੱਸ ਦਿੰਦੇ ਆ।
ਲਓ ਵੀ 25 ਦਿਨ ਦਾ ਸਮਾਂ ਹੋ ਗਿਆ।
ਐਵੇਂ ਆਖੀ 10 ਦਿਨ ਨਹੀਂ ਆਖਣਾ, 12 ਨਹੀਂ ਆਖਣਾ, ਕਿੰਨੇ ਦਿਨ ਉਹਨਾਂ ਦੱਸਿਆ, 25 26 ਦਿਨ ਹੋ ਗਏ ਸੂਈ ਨੂੰ।
ਠੀਕ ਆ। ਸੋ 25 26 ਕੁ ਦਿਨ ਮੇਰਾ ਭਰਾ ਆਈਡੀਆ ਲਾ ਲਿਆ ਜੇ। ਤਿਲਾਂ ਵਾਲੀ ਬੂਰੀ ਆ। ਹਾਈਟ ਤੁਸੀਂ ਵੇਖ ਲਓ, ਖੜੇ ਬਿਲਕੁਲ ਜੱਜਮੈਂਟ ਕਰ ਜਾਓਗੇ। ਬਿਲਕੁਲ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਸਿੰਗਲ ਹੱਡੀ ਦੇ ਵਿੱਚ ਆ। ਸੋ ਲੇਵੇ ਲੂਵੇ ਦੀ ਸਫਾਈ ਤੁਸੀਂ ਮੇਰਾ ਭਰਾ ਚੈੱਕ ਕਰ ਲਓ। ਆਹ ਦੇਖੋ ਜੀ। ਸੋ ਲੇਵੇ ਦੀ ਸਫਾਈ ਪੂਰੀ ਆ, ਥਣ ਪੂਰਾ ਗੁੱਲ ਕਾਇਮ ਆ, ਠੀਕ ਆ ਜੀ। ਬਾਕੀ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਤਸੱਲੀ ਨਾਲ ਦਿਖਾ ਰਿਹਾ ਮੁੰਡਾ। ਆਹ ਦੇਖੋ ਜੀ। ਤੇ ਹੀਰੇ ਕਿਸੇ ਰਕਮ ਦੀ ਭੂਰ ਛਿੱਟਾ ਕੋਈ ਥਣ ਵੱਧ ਘਾਟ?
ਉਹ ਆਪਣੀ ਗਾਰੰਟੀ ਹੋਊਗੀ, ਉਹ ਆਪਣੀ ਗਾਰੰਟੀ ਹੋਊਗੀ।
ਠੀਕ ਆ ਮਹਾਰਾਜ। ਲੈ ਵੀ ਸੁੱਖ ਖੋਲੀ ਮਾੜਾ ਜਿਹਾ ਤੋੜ ਕੇ ਦਿਖਾ ਦੇ ਇੱਕ ਵਾਰੀ। ਸੋ ਸਿੰਗ ਸੁੰਗ ਦੀ ਬਣਾਵਟ ਬਹੁਤ ਵਧੀਆ, ਠੀਕ ਆ ਜੀ। ਗੋਲ ਸਿੰਗ, ਬਾਕੀ ਜਿੰਨੇ ਵੀ ਆ ਕਰਮਾਂ ਦੀ ਫੱਬਦੀ ਆ। ਫੇਸ ਕੁਆਲਿਟੀ ਤੁਸੀਂ ਸਾਹਮਣੇ ਦੇਖੋ, ਆਹ ਵੇਖੋ ਜੀ। ਲੈ ਵੀ ਜਸ਼ਨ ਇੱਕ ਵਾਰੀ ਤਸੱਲੀ ਨਾਲ ਵਿਖਾ ਦੀ, ਲੇਵੇ ਲੂਵੇ ਦੀ ਬਣਤਰ ਥੋੜੀ ਲਾਗਿਓਂ ਵਿਖਾ ਦੇ ਤਸੱਲੀ ਦੇ ਨਾਲ, ਠੀਕ ਆ। ਸੋ ਤੋਰਾ ਮੇਰਾ ਭਰਾ ਚੈੱਕ ਕਰੋ।
ਬੂਰੀ ਨੀਲੀ ਜਾ ਗਈ, ਪੈਰ ਉਧਰ ਚਾਰੇ ਧੋਵੇ ਭਾਜੀ।
ਪੈਰ ਵੀ ਧੁੱਪੇ ਆ, ਠੀਕ ਆ ਜੀ। ਤੇ ਠੋਡੀ ਤੇ ਬਾਚੀ ਤੇ ਠੋਡੀ ਤੇ ਬਾਕੀ ਮੱਥਾ ਬੱਲਾ, ਲੇਵੇ ਦੀ ਬਿਲਕੁਲ ਇਕਸਾਰ ਪੱਧਰ।
ਹਾਂਜੀ ਹਾਂਜੀ। ਆ ਸੂਲ ਤੇ ਸਾਰ ਸੂਲ ਤੇ ਦਾਗ ਹੈਗਾ, ਨੀਲੀ ਆਉਂਦੀ ਨੀਲੀ ਚ,
ਹਾਂ ਹਾਂ ਹਾਂ। ਸੁੱਖ ਇੱਕ ਵਾਰੀ ਹੋਰ ਮੋੜੀ ਮਾੜਾ ਜਿਹਾ, ਹੋਰ ਮੋੜ ਦੇ ਇੱਕ ਵਾਰੀ।
ਬੂਰੀ ਨੀਲੀ ਚ ਆਉਂਦੀ, ਸੂਲ ਤੇ ਦਾਗ ਹੈਗਾ।
ਆ ਸੂ ਤੇ ਵੀ ਨਿਸ਼ਾਨ ਆ। ਸੋ ਮਾਰਕਿੰਗ ਵੀ ਕਰਮਾਂ ਵਾਲੀ ਪੂਰੀ ਕੰਪਲੀਟ ਕਰਦੀ ਆ। ਆ ਦੇਖੋ, ਕਰੋ ਚੈੱਕ ਜੀ, ਠੀਕ ਆ ਜੀ। ਸੋ ਤੋਰਾ ਤਾਰਾ ਕਰਮਾਂ ਵਾਲੀ ਦਾ ਵੇਖੋ, ਠੀਕ ਆ।
ਕੋਈ ਭਾਜੀ ਟਾਈਮ ਨਹੀਂ ਲੱਗਾ, 7 ਵਜੇ ਸਵੇਰੇ ਚੋਈ ਆ।
ਠੀਕ ਆ ਜੀ।
ਹਾਂ,
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਆਹ ਦੇਖੋ ਜੀ, ਲਓ ਜੀ, ਠੀਕ ਹੈ ਜੀ। ਇੱਕ ਸਾਰ ਬਿਲਕੁਲ ਪਧਰਾਈ ਹੈ, ਬੈਕ ਸਾਈਡ ਤੋਂ ਪੱਧਰ ਲੇਵਾ ਤੇ 10 ਕਿਲੋ ਦੁੱਧ ਕਿਸਾਨ ਵੀਰੋ ਦੇ ਥੱਲੇ ਹੁਣ ਹਾਜ਼ਰ ਆ ਮੌਕੇ ਤੇ। 25 ਦਿਨਾਂ ਦੀ ਸੂਈ ਆ। ਬਾਕੀ ਕੱਦ ਹਾਈਟ ਤੁਹਾਨੂੰ ਆਪਾਂ ਜ਼ਿਕਰ ਕਰ ਹੀ ਦਿੱਤਾ। ਲੇਵੇ ਦੀ ਪੂਰੀ ਸਾਫ ਸੁਥਰੀ ਆ। ਲੈ ਵੀ ਹੀਰੇ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਬਹੁਤ ਜਾਇਜ਼ ਭਾਜੀ।
ਵੀ ਹਾਂ ਨਾਲੇ ਮੁੱਲ ਹੀ ਹੋਣੇ ਚਾਹੀਦੇ ਆ।
ਹਾਂ, ਨਾ ਵਾਲੇ ਕਿਹੜੇ ਉੱਡਦੀਆਂ ਜਾਣ।
ਆ
ਹਾਂਜੀ, 85,000 ਮੁੱਲ ਕਰਦੇ ਆਪਾਂ।
85 ਹੀਰੇ
ਹਾਂਜੀ ਹਾਂਜੀ। ਉਤਰਾ ਮੱਝ ਭਾਜੀ ਵੇਚ ਕੇ ਤੇ ਲੱਖੋਂ ਬਾਹਰ ਵੇਚ ਸਕੀਦੀ ਆ, ਫਲ ਹੁੰਦਾ।
ਆ ਆ
ਚੱਲ ਆਪਾਂ ਦੂਜਾ ਹੁਣ ਜਾਇਜ਼ ਹੀ ਦੇ ਦੇਣੀ, ਦੋ ਛੱਡਣਾ ਤਿੰਨ ਛੱਡਣਾ, 80,000 ਦੀ ਆਪਾਂ ਦੇਵਾਂਗੇ।
80,000 ਦੀ।
ਹਾਂ, 80,000 ਦੀ ਦੇ ਦਾਂਗੇ।
ਤੇ ਜੇ ਛਾਲ ਹੋਰ ਥੋੜੀ ਜਿਹੀ ਮਾਰ ਦੇ ਤੇ ਹੈ ਮਾਰ ਦਈਏ ਛਾਲ।
ਹਾਂਜੀ। ਨਹੀਂ, ਛਾਲ ਜ਼ਿਆਦਾ ਨਹੀਂ ਭਾਜੀ ਵੱਜਣੀ, ਮੱਝ ਚੰਗੀ।
ਨਹੀਂ ਜ਼ਿਆਦਾ ਮੈਂ ਤੈਨੂੰ ਕਹਿ ਰਿਹਾ ਨਹੀਂ, ਕਿਉਂਕਿ ਜਿੰਨੀ ਕੁ ਵੱਜਣੀ ਆ।
ਆਪਾਂ ਇਹ ਨਹੀਂ ਆ ਆਪਾਂ ਇੱਥੇ ਰਾਤ ਰਹਿਵੇ ਕੋਈ, ਇਹ ਉਹੋ ਹੀ ਗਾਰੰਟੀ ਦਿੰਦੇ ਆ ਕਿ ਬੰਦਿਆਂ ਦੇ ਇੱਕ ਟਾਈਮ ਚੋਲੀ ਤੇ ਜਾਓ, ਰਾਤ ਰਵੇ, ਰਾਤ ਚ ਹੋਵੇ ਤੇ ਦਿਨੇ ਚ ਹੋਵੇ, ਦੁੱਧ ਮਿੰਤੀ ਦਾ ਆਪਾਂ 10 ਕਿਲੋ
ਆ ਹਾਂ ਹਾਂ, ਚਲੋ ਤਸੱਲੀ ਕਰੇ, ਉਹਦਾ ਖੁੱਲਾ ਸੱਦਾ ਅਗਲੇ ਦਾ।
ਖੁੱਲਾ ਸੱਦਾ, ਆਨਲਾਈਨ ਮੰਗਾਵੇ ਆਪਣੀ ਗਾਰੰਟੀ।
ਹਾਂ ਹੀਰੇ ਵਿੱਚੋਂ ਦੋ ਛੱਡਿਆ ਸੂਤਰ ਆਉਂਦਾ ਕਿ ਨਹੀਂ 78 ਦੀ?
ਚੱਲ 1000 ਛੱਡ ਦਾਂਗੇ ਮਾਨ।
ਇੱਕ ਘੱਟ 80।
ਹਾਂ, 1000 ਉਹ ਸਮਝ ਲਓ ਛੋੜ ਹੀ ਕਰਾਂਗੇ।
ਲਓ ਵੀ ਇੱਕ ਘੱਟ 80 ਦੀ ਵੀਰਾਂ ਦਾ ਵਾਰਾ ਖਾਂਦੀ ਆ।
ਮਿਲਦੀ ਪਹਾੜੇ ਤੇ ਇਸੇ ਟਾਈਮ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਮਿਲਦੀ, ਥੱਲੇ ਵੰਗਾ ਲੈਂਦੀ ਏ, ਚੇਤਾ ਕਰਾ ਦਈਏ।
ਲਓ ਜੀ, ਵੰਗਾ ਜਿਹੜਾ ਦੋਸਤੋ ਮਗਰਲੀਆਂ ਲੱਤਾਂ ਨੂੰ ਲੈਂਦੀ ਆ।
ਹਾਂ, ਵੰਗਾ ਲੈਂਦੀ ਆ।
ਤੇ ਪਹਾੜੇ ਤੇ ਮਿਲਦੀ ਆ, ਬਾਲਟੀ ਐ ਪੂਰਾ ਰਖਾ ਕੇ ਪੂਰੀ ਚਵਾਈ ਕਰਾਉਂਦੀ
ਕੋਈ ਚੱਕਰ ਨਹੀਂ ਭਾਜੀ, ਮੈਂ ਤਾਂ ਦੋ ਡੰਗ ਚਵਾ ਕੇ ਦਵਾਂਗੇ ਆਪਾਂ।
ਬਸ ਠੀਕ ਆ ਜੀ। ਲਓ ਵੀ ਇੱਕ ਘੱਟ 80,000 ਦੀ ਇਹ ਤੁਹਾਨੂੰ ਜਿਹੜੀ ਬੂਰੀ ਮੱਝ ਮਿਲ ਜੂਗੀ। ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਕ੍ਰੋਸ ਬਰੀਡ ਆ, ਸੂਆ ਦੂਜਾ।
ਤੀਜਾ ਭਾਜੀ ਮੰਨੇ ਕੋਈ।
ਤੀਜਾ ਸੂਆ।
ਐਵੇਂ ਦੂਜਾ ਕਿਉਂ, ਝੂਠ ਨਹੀਂ ਮਾਰ ਕੇ ਦੇਣੀ ਭਾਜੀ।
ਆ ਨਹੀਂ ਠੀਕ ਆ, ਗੱਲ ਇਹ ਵੀ ਜਿਹੜੀ ਓਰੀਜਨਲ ਗੱਲ ਉਹੀ ਕਰੀਏ ਆਪਾਂ ਹਨਾ।
ਐਵੇਂ ਜਦੋਂ ਸੱਚ ਸੱਚ ਹੀ ਚੱਲਣਾ।
ਤੀਜਾ ਸੂਆ।
ਐਵੇਂ ਦੂਜਾ ਮੈਂ ਕਹਿਣ ਨੂੰ ਕਹਿ ਸਕਦਾ ਤੇ ਕਈ ਬੰਦੇ ਵੀਰ ਆਨਲਾਈਨ ਮੰਗਾ ਸਕਦੇ ਤੇ ਇੱਕ ਤੀਜਾ ਕਿਤੇ ਸੂਇਆਂ ਜੋ ਚੱਲੀ ਕਿਤੇ।
ਹਾਂ ਹਾਂ, ਇੱਕ ਅੱਧੇ ਸੂਬੇ ਨਾਲ ਕਿਹੜਾ ਪਸ਼ੂ ਬੁੱਢਾ ਚੱਲਿਆ ਵੀਰ।
ਗਾਵਾਂ ਗਾਵਾਂ ਸਾਂ ਭਾਜੀ, ਗਾਂ ਸਾਂਭ ਕਰੀਏ ਗਾਂ ਦੀ, 15-15 ਸੂਏ ਦੇ ਜਾਂਦੇ ਗਾਵਾਂ।
ਹਾਂ ਠੀਕ ਆ। ਅੱਜ ਹੀਰੇ ਨੂੰ ਦਿਨ ਕਿੰਨੇ ਦੱਸਿਆ ਸਮਾਂ?
ਅੱਜ 13-14 ਦਿਨ ਭਾਜੀ ਸੂਈ ਨੂੰ ਹੋ ਗਿਆ।
ਲਓ ਜੀ 13-14 ਦਿਨ ਹੋ ਗਏ, ਠੀਕ ਆ ਜੀ।
ਹਾਂ,
ਸੋ 13-14 ਦਿਨਾਂ ਦੀ ਕਿਸਾਨ ਵੀਰੋ ਇਹ ਵਾਰ ਸੂਈ ਆ, ਵੱਛਾ ਮਗਰ, ਇਸ ਵਕਤ 18 ਕਿਲੋ।
18 ਕਿਲੋ ਦੁੱਧ ਮਿੰਤੀ ਦਾ ਹੈਗਾ।
ਲਓ ਵੀ 18 ਕਿਲੋ ਦੋਸਤੋ ਮਿਣਤੀ ਵਾਲਾ ਦੁੱਧ। ਸੋ ਚੈੱਕ ਕਰੋ, ਠੀਕ ਆ ਜੀ। ਸੋ ਥੋੜਾ ਜਿਹਾ ਬੱਚੇ ਦਾ ਤਵਾ ਪਸ਼ੂ ਕਰਦਾ, ਕਿਉਂ ਬਿਲਕੁਲ ਸੂਈ ਸਵਾਈ ਹੈ ਕਰਮਾਂ ਵਾਲੀ, ਬਾਕੀ ਮਿਲਕ।
ਬੱਚੇ ਦਾ ਕਰਦੀ ਕੋਈ ਚੱਕਰ ਨਹੀਂ ਭਾਜੀ। ਇੱਕ ਹੋਰ ਗੱਲ, ਇਧਰ ਇਤਨੇ ਬੈਠੇ ਰਹੋ ਭਾਵੇਂ ਥੱਲੇ, ਇੰਨੀ ਠੰਡੀ ਆ।
ਆ
ਇਧਰ ਵੇਖ ਲਓ, ਕੋਈ ਚੱਕਰ ਨਹੀਂ।
ਲਓ ਜੀ ਕਰੋ ਚੈੱਕ, ਠੀਕ ਆ।
ਕੋਈ ਆਨਲਾਈਨ ਮੰਗਾ ਲੇ ਤਾਂ ਵੀ ਨਹੀਂ ਕੋਈ ਚੱਕਰ, ਆਪਾਂ ਥਣਾਂ ਦੀ ਗਾਰੰਟੀ ਦੇ ਦਾਂਗੇ। ਇਧਰ ਵੇਖੋ, ਥਣਾਂ ਦੀ ਗਾਰੰਟੀ, ਕੋਈ ਆਨਲਾਈਨ ਮੰਗਾ ਲੇ। ਚੱਲ ਮਾਰ ਦਈਏ ਧਾਰਾਂ, ਹੁਣ ਬੈਠੇ ਹੈਗੇ ਆ।
ਆ ਲਓ ਜੀ, ਵੀ ਬਹਿ ਗਏ ਆ ਵੀ ਹੁਣ ਧਾਰਾਂ ਮਾਰ ਕੇ ਉੱਠ ਗਏ ਹੈ। ਆ ਦੇਖੋ ਆ ਜੀ,
ਆਹੋ, ਕੋਈ ਚੱਕਰ। ਇਧਰ ਭਾਜੀ ਚਵਾਈ ਵੇਖੋ ਕਿਤੇ, ਚਵਾਈ ਲੋ ਪਰੇ ਗੱਲਾਂ ਤੇ, ਚਵਾਈ ਲੋ ਆਪਣੀ ਗਾਰੰਟੀ ਹੋਊਗੀ, ਭੂਰ ਛੱਟਾ ਹੋਵੇ ਵੱਧ ਘੱਟ ਹੋਵੇ, ਆਪ ਜ਼ਿੰਮੇਦਾਰ ਮੈਂ ਹੋਊਂਗਾ।
ਲਓ ਵੀ 18 ਕਿਲੋ ਦੋਸਤੋ ਹੁਣ ਇਹਦੇ ਥੱਲੇ ਦੁੱਧ ਹਾਜ਼ਰ, ਮਗਰ ਵੱਛਾ ਮੇਲ ਕਾਫ, ਤੀਜਾ ਸੂਆ ਓਰੀਜਨਲ।
ਇੱਕ ਨਾ ਕਰਦੀ ਆ ਲੰਮੀਆਂ ਨੂੰ, ਉਹ ਬੱਚੇ ਦਾ ਕਰਦੀ ਜ਼ਿਆਦਾ
ਫੇਰ ਤੋਰ ਦੇ ਵੀਰ ਹੀਰੇ, ਤੇਰੀ ਖੁਸ਼ੀ ਏ। ਆਹੋ ਬਿਲਕੁਲ ਬਿਲਕੁਲ।
ਡਰਦੀ ਰਾ
ਲਓ ਜੀ, ਬਾਕੀ ਅਡਰ ਅੱਗੋਂ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬਿਲਕੁਲ ਅੱਗੋਂ ਸਟਾਰਟ ਹੋ ਕੇ ਬਿਲਕੁਲ ਬੈਕ ਸਾਈਡ ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਫਿਕਸ ਜਿਹਾ ਲੇਵਾ ਹੀ ਆ, ਜ਼ਿਆਦਾ ਕੋਈ ਟੁੱਟਵਾਂ ਲੇਵਾ ਨਹੀਂ ਜਾਂ ਢਲਕਵਾਂ ਲੇਵਾ ਨਹੀਂਗਾ, ਠੀਕ ਆ।
ਭਾਜੀ। ਆ ਵੀ ਵਗਾ ਦਈਏ। ਇਧਰ ਵੇਖਿਓ ਭਾਜੀ, ਰਾਜੀ ਪੂਰੀ ਫੁਲਕਾਰੀ ਚੱਲ ਸ਼ੌਂਕ ਨਾਲ ਪਾਤੀ ਆ, ਸੁੱਖ ਦਾ ਪਾਉਣੀ ਫੁਲਕਾਰੀ, ਮੈਂ ਚਲੋ ਕੋਈ ਗੱਲ ਨਹੀਂ।
ਆ ਨਹੀਂ ਨਹੀਂ ਪਾਉਣੀ ਚਾਹੀਦੀ ਫੁਲਕਾਰੀ।
ਇਧਰ ਵੇਖੋ ਭਾਜੀ, ਰਾਜੀ ਪੂਰੀ ਆ, ਇਹੋ ਜਿਹੀ ਨਹੀਂ ਕੋਈ ਚੱਕਰ।
ਆ ਚੰਗੀ ਆ।
ਹਾਂ, ਤੇ ਮੁੱਲ ਭਾਜੀ ਜਾਇਜ਼ ਆ, ਨਿੱਕੇ ਨਿੱਕੇ ਮੁੱਲ।
ਸੋ ਪਿੰਡੇ ਪੁੰਡੇ ਦੀ ਵੀ ਉੱਪਰੋਂ ਤੁਸੀਂ ਵੇਖ ਸਕਦੇ ਜੀ, ਠੀਕ ਆ।
ਅੱਗੇ ਪਿਛਲੀ ਵੀਡੀਓ ਆਪਾਂ ਪਾਈ ਸੀ, ਅਗਲੇ ਦਿਨ 12 ਵਜੇ ਮਾਲ ਵਿਕ ਗਿਆ ਸੀ
ਹਾਂ ਆ
ਤੇ ਵੀਡੀਓ 10 ਵਜੇ ਚੜੀ, 9 ਵਜੇ ਮਾਲ 12 ਵਜੇ ਨੂੰ ਮਾਲ ਵਿਹਲੇ।
ਵੇਚ ਕੇ 2-4 ਘੰਟਿਆਂ 'ਚ ਵਿਹਲੇ ਹੈ ਵੀ ਮਾਲ ਦਾ ਮੁੱਲ ਜਾਇਜ਼ ਸੀ ਹੀਰੇ, ਗੱਲ ਆ ਵੀ ਰੇਟ ਜਾਇਜ਼ ਆ ਤੇ ਸਾਰਾ ਕੁਝ ਹੀ ਵਿੱਚ ਆ ਜਾਂਦਾ, ਭਾਅ ਹੀ ਵਿਕਦਾ ਜੀ।
ਦੱਸਾਂ ਕਮਾਈ ਲੈਣੀ ਗੱਲ ਵਿਕਦਾ ਭਾਈ ਆ ਭਾਜੀ। ਕਈ ਕਹਿੰਦੇ ਅਸੀਂ ਵੀਡੀਓ ਪਾਤੀ, ਸਾਡਾ ਮਾਲ ਨਹੀਂ ਵਿਕਿਆ, ਫਲਾਣ ਹੋ ਗਿਆ।
ਆ
ਨਹੀਂ, ਜਦੋਂ ਮੁੱਲ ਹੀ 10,000 ਉੱਚਾ ਪਾ ਦੇਣਾ ਫਿਰ ਕੀ ਫਾਇਦਾ।
ਫੇਰ ਅਗਲਾ ਕੀ ਕਰੇ ਹਨਾ, ਜ਼ਿਆਦਾ ਵਜਨ ਨਹੀਂ ਜੇਬ ਤੇ ਪੈਣ ਦੇਣਾ।
ਹਾਂਜੀ ਹਾਂਜੀ,
ਆਪਾਂ ਕਿਸੇ ਦੀ ਕਿੰਨੇ ਦੀ ਦੇਣੀ ਆ?
ਆਪਾਂ 65 ਮੁੱਲ ਕਰਦੇ, 62,000 ਦੀ ਦੇ ਦਈਏ।
62,000 ਦੀ ਦੇ ਦਿਓ, 62,000 ਦੀ ਦੇ ਦਿਓ।
ਹਾਂਜੀ
ਹੋਰ ਵੀ ਵਿੱਚੋਂ ਕੁਝ ਲੱਭਦਾ ਜਲ ਪਾਣੀ ਹੈ।
ਹਾਂਜੀ, 2000 ਭਾਜੀ ਹੋਰ ਛੱਡ ਦਾਂਗੇ, ਛੱਡ ਦਈਏ ਸੁੱਖ, ਕੋਈ ਗੱਲ ਨਹੀਂ। ਅੱਜ ਜਾਣ ਦਈਏ।
ਸੁੱਖ ਮੰਗੀਏ ਸੁੱਖ ਅਗਲੇ ਦੀ ਵੀ ਹੈ।
ਹਾਂ, ਸੁੱਖ ਮੰਗੇ ਛੱਡ ਦੇਣਾ 2000 ਹੋਰ।
ਲਓ ਵੀ ਛੱਡ ਦਿੱਤਾ 2000 ਹੋਰ, ਠੀਕ ਆ ਜੀ।
ਹੋਰ ਛੱਡਦਾ, ਕੋਈ ਗੱਲ ਨਹੀਂ।
ਤੇ ਇਹ 60,000 ਦੀ ਮਿਲ ਜੂਗੀ।
ਅਗਲਾ ਦੂਰ ਦੂਰ ਦੇ ਬੰਦੇ ਆ ਜਾਂਦੇ, ਫਿਰ ਕਿਰਾਇਆ ਪੈ ਜਾਂਦਾ ਕਈਆਂ ਨੂੰ।
ਆ ਨਹੀਂ ਨਹੀਂ, ਖਰਚੇ ਖੁਰਚੇ ਉੱਤੇ ਵੀ ਬੜੇ ਚੜਦੇ ਆ।
ਮਾਣ ਕਰਨਾ ਚਾਹੀਦਾ। ਖਰਚਾ 2000 ਇੱਕ ਦੀ ਹੁਣ ਦੂਰ ਪੈਂਦਾ ਜਾਵੇ ਤਾਂ 2000 ਗੱਡੀ ਵਾਲਾ ਲੈ ਲੈਂਦਾ ਤਿੰਨ।
ਆਹ ਵੇਖੋ ਜੀ, ਬਾਕੀ ਮੇਰਾ ਭਰਾ ਮਿਲਕ ਨਾੜ ਵੇਖੋ ਜਿਵੇਂ ਚੂਸਲੇ ਵਾਰ ਨੂੰ ਰਾਹ ਜਾਂਦਾ।
ਭਾਜੀ ਕੋਈ ਗਰੰਟੀ ਦੇ ਮੰਗਾਵੇ, ਆਪਣੀ ਗਰੰਟੀ ਦੇ ਥਾਣਾ ਦੀ ਆਪਾਂ ਗਰੰਟੀ ਦੇ ਦੇਵਾਂਗੇ।
ਹਾਂ ਹਾਂ, ਆਹ ਨਹੀਂ ਥਣ ਥੁਣ ਬੜਾ ਵਧੀਆ ਲੱਗਾ ਕਰਮਾਂ ਵਾਲੀ ਹੈ।
ਇਧਰ ਥਾਣਾ ਮੁੱਠੀ ਵਾਲਾ ਕੋਈ ਚੱਕਰ
ਸਭ ਤੋਂ ਮੇਨ ਗੱਲ ਆ ਵੀ ਜਿਹੜੀ ਧੀਰੀ ਆ ਸੀਲ ਸਲਾਗਾ ਕਰਮਾਂ ਵਾਲੀ, ਠੀਕ ਆ ਜੀ।
ਨਾੜਾਂ ਕੱਲੀਆਂ ਕੱਲੀਆਂ ਦੀ ਦੀਆਂ ਭਾਜੀ ਹੈ।
ਹਾਂ ਵੇਖੋ ਮੋਟੀ ਪਾਈਪ ਹੀ ਆ, ਠੀਕ ਆ ਜੀ। ਆਹ ਵੇਖੋ,
ਤੇ ਮੁੱਲ ਵੇ ਭਾਜੀ ਇਹੋ ਜਿਹੀਆਂ ਵੱਛੀਆਂ ਦਾ 80 80 ਕਰੀ ਜਾਂਦੇ, ਲੱਖ ਲੱਖ ਕਰੀ ਜਾਂਦੇ, ਪਰ ਨਹੀਂ ਆਪਾਂ ਜਾਇਜ਼ ਆ।
ਹਾਂ ਬਿਲਕੁਲ ਬਿਲਕੁਲ ਜਾਇਜ਼ ਕਰ ਦਿਆਂਗੇ ਤੇ ਹੀਰੇ ਵੀਰ ਮਿੰਟਾਂ ਸਕਿੰਟਾਂ 'ਚ ਵਿਕ ਜੂਗੀ।
ਮੈਂ ਸੋਚ ਹਾਂਜੀ ਹਾਂਜੀ
ਲਓ ਵੀ 18 ਕਿਲੋ ਦੁੱਧ ਮੇਰਾ ਭਰਾ ਚੋਲਿਓ, 60,000 ਦੀ ਅੱਜ ਮਿਲ ਜੂਗੀ ਇਹ ਵੈੜ।
6:30 ਚਵਾਈ ਹੋਈ ਪੂਰੇ, ਇਹਦੀ ਚਵਾਈ ਕਰਕੇ ਫਿਰ ਮੱਝ ਚੋਈ ਆਪਾਂ।
ਤੇ 6:30 ਵਜੇ ਸੁਬਾਹ ਦੀ ਚਵਾਈ ਆ। ਹੁਣ ਵੀ ਤਕਰੀਬਨ ਕੋਈ 5 5:30 ਵੱਜਣ ਡਏ ਆ।
ਭਾਜੀ ਅੱਜ ਇਹ ਕਿਹੜਾ ਆਪਾਂ ਤੈਨੂੰ ਕੱਲ ਦਾ ਆਖਿਆ ਆਇਓ, ਅੱਜ ਹੀ ਆਪਾਂ ਹੁਣ ਲਾਇਆ 10 11 ਵਜੇ ਆ ਲੇਟ।
ਥੋੜਾ ਲੇਟ ਹੀ ਲਾਇਆ, ਅਚਾਨਕ ਹੀ ਕਿਤੇ ਪਲਾਨ ਬਣ ਗਿਆ ਅੱਜ।
ਇੱਕ ਗਾਂ ਹੋਰ ਹੀ ਸੀ, ਉਹ ਵੇਖੀ ਉਹ ਵੀ।
ਆ ਚਲੋ ਜੀ, ਲਈ ਆਓ ਮੇਰਾ ਭਰਾ ਚੰਗਾ ਸੁਥਰਾ ਮਾਲ ਕੱਢ ਕੇ ਤੇ ਸੁੱਖ ਰੱਖੇ ਮਾਲਕ, ਇਸੇ ਤਰ੍ਹਾਂ ਵਿਕਦੀਆਂ ਰਹਿਣ।
ਹਾਂਜੀ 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 ਭਾ ਯਾਰ ਵੇਖਦੇ ਭਾ ਹੀ ਆ।
ਅੱਗੇ ਹੀਰੇ ਆਹ ਜਿਹੜੀ ਵੈੜ ਆਪਾਂ ਦਿਖਾ ਰਹੇ ਆ ਇਹ ਬਗੈਰ ਬੱਚਿਓਂ ਆ।
ਹਾਂਜੀ ਹਾਂਜੀ ਭਾਜੀ।
ਇਹਨੂੰ ਕਿੰਨਾ ਕੁ ਸਮਾਂ ਵੈਸੇ ਲੱਗ ਸਮਾਂ?
ਭਾਜੀ ਇਹਨੂੰ 10-12 ਦਿਨ ਸੂਈ ਦੇ ਹੋ ਗਏ, ਮੈਲਾ ਸੁੱਟਣ ਦੀ ਆ।
10-12 ਕੁ ਦਿਨ ਹੋ ਗਏ ਆ।
ਹਾਂ 10 ਕਿਲੋ ਦੁੱਧ ਆ।
ਲਓ ਜੀ 10-12 ਕੁ ਦਿਨ ਦਾ ਸਮਾਂ ਹੋ ਗਿਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀਗਾ, ਮੈਰਿਜ ਸਟਾਰਟ ਹੋ ਗਈ ਏ। ਬਾਕੀ ਤੁਸੀਂ ਇਹ ਪੂਰਾ ਸਟਰਕਚਰ ਵੇਖ ਲਿਓ, ਕੋਈ ਛੋਟੀ
ਇਹਦੀ ਵੀਡੀਓ ਭਾਜੀ ਜੇਰ ਦੀ, ਬੱਚੇ ਦੀ, ਸਾਰਾ ਕੁਝ ਬਣਿਆ ਆਹ।
ਠੀਕ ਆ।
ਕੋਈ ਵੀਡੀਓ ਆਖੂਗਾ ਵੀਡੀਓ ਹੋਊਗਾ ਦਾਂਗੇ, ਕੋਈ ਚੱਕਰ ਨਹੀਂ ਆ।
ਆ ਦੁੱਧ ਵੀ 10-12 ਕਿਲੋ ਕਿ ਕਿੰਨਾ?
10 ਕਿਲੋ ਦੁੱਧ ਭਾਜੀ ਨੈਟ ਕਿਹੜਾ ਹਾਜ 10 ਕਿਲੋ ਦੁੱਧ ਉਤਰਾ 11 10 ਮੰਨੇ ਕੋਈ।
10 ਕਿਲੋ ਹੈ ਨੈਟ ਬੈਡ ਕੋਲ। ਲਓ ਵੀ ਕ੍ਰੋਸ ਬਰੀਡ ਆ, ਠੀਕ ਆ ਜੀ। 10 ਕਿਲੋ ਦੁੱਧ।
ਤੇ ਪਹਾੜਾ ਪਾਈ ਦਾ, ਪਹਾੜਾ ਪਾ ਕੇ ਤੇ ਵੰਗਾ ਪਾ ਲਈਦਾ।
ਚਲੋ ਜੀ, ਸੋ 10 ਕਿਲੋ ਦੁੱਧ ਤੇ ਥੱਲੇ ਨੈਟ ਹਾਜ਼ਰ ਆ।
ਹਾਂਜੀ ਹਾਂਜੀ
ਸੋ ਅੱਗੇ ਦੋਸਤੋ ਪਹਾੜਾ ਲੈਂਦੀ ਆ, ਪਹਾੜਾ ਪਾ ਕੇ ਤੁਸੀਂ ਮਗਰਲੀਆਂ ਲੱਤਾਂ ਨੂੰ ਬੰਗਾ ਮਿਆਣਾ ਪਾ ਕੇ ਜਿਹੜਾ ਬੈਠ ਕੇ ਚਵਾਈ ਕਰ ਸਕਦੇ ਜੇ, ਠੀਕ ਆ ਜੀ।
ਦੁੱਧ ਭਾਜੀ ਕਿਸ ਤਰ੍ਹਾਂ ਮੱਝਾਂ ਦਾ ਹੁੰਦਾ।
ਤੇ ਥਣ ਤਕਰੀਬਨ ਤੁਸੀਂ ਵੇਖੋਗੇ ਚਾਰੇ ਥਣ ਮੁੱਠੀ ਮੁੱਠੀ ਥਣ ਲੱਗਾ। ਸੋ ਜਿਹੜੇ ਸੱਜਣ ਭਰਾ ਨੂੰ, ਠੀਕ ਆ ਜੀ, ਛੋਟੀ ਫੈਮਿਲੀ ਹੈ ਜਾਂ ਵੈਸੇ ਜਿਨ੍ਹਾਂ ਨੇ, ਠੀਕ ਆ ਜੀ, ਦੁੱਧ ਕੋਈ 10 ਕਿਲੋ ਵਾਲਾ ਪਸ਼ੂ ਲੱਭ ਰਹੇ ਹੋ ਤੁਸੀਂ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਠੀਕ ਆ ਜੀ। ਕਿਉਂਕਿ ਬੱਚਾ ਇਹਦਾ ਸੀਗਾ, ਪੂਰਾ ਪ੍ਰੂਫ ਤੁਹਾਨੂੰ ਮਿਲ ਜੂਗਾ ਸੁੰਦੀ ਦਾ, ਬਾਕੀ ਕੋਈ ਜੇਰ ਪੈਂਦੀ ਦਾ, ਚਾਹੇ ਬੱਚੇ ਦੇ ਸਮੇਤ ਉਹ ਵੀਡੀਓ ਕਲਿੱਪ ਸ਼ਾਇਦ ਹੀਰੇ ਦੇ ਕੋਲ ਪਈ ਹੋਵੇ ਤਾਂ ਤੁਹਾਨੂੰ ਮਿਲ ਜੂਗੀ।
ਵੀਡੀਓ ਹੈਗੀ ਆਪਣੇ ਤੋਂ।
ਹਾਂ ਠੀਕ ਆ। ਬਾਕੀ ਹੀਰੇ ਵੀਰੇ ਚਵਾਈ ਚੁਈ ਦੀ ਐਨ ਪੋਲੀ ਤੇ ਭੂਰ ਛਿੱਟੇ ਤੋਂ ਵੀ ਬਚਾ।
ਇੱਕ ਨੰਬਰ ਚਵਾਈ ਭਾਜੀ, ਭੂਰ ਛੱਟਾ ਨਹੀਂ ਗਰੰਟੀ ਦੇ ਭਾਵੇਂ ਮੰਗਾ ਲੇ, ਭੂਰ ਛੱਟੇ ਦੀ ਗਰੰਟੀ ਹੋਊਗੀ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਦੇਖੋ ਜੀ।
ਕੋਈ ਬਾਈ ਨਹੀਂ, ਕੋਈ ਸ਼ਾਈ ਨਹੀਂ, ਐ ਥਣ ਲੱਗਾ ਕਿਤੇ।
ਲੈ ਵੀ ਮੁੱਲ ਹੀਰੇ ਬੋਲ, ਕੀ ਡਿਮਾਂਡ ਰਹੂਗੀ ਇਹਦੀ?
ਭਾਜੀ ਪੈਣਾ ਘਾਟਾ ਹੀ ਆ, ਜਦੋਂ ਨਫੇ ਲੈਣੇ ਫਿਰ ਘਾਟਾ ਪੈਂਦਾ ਪੈਂਦਾ।
ਅੱਛਾ
ਹਾਂਜੀ ਹਾਂਜੀ ਵਪਾਰ ਇਸ ਤਰ੍ਹਾਂ ਸਾਰਾ ਪਿੰਡ ਹੀ ਕਰ ਲਏ ਫਿਰ।
ਆ ਮੰਨ ਲਾ ਹੁਣ ਤੇਰੇ ਪਿੰਡ ਦੇ ਵਿੱਚ ਚਲੋ ਸੁੱਖ ਨਾਲ ਵੀ ਚਲੋ ਹਰੇਕ ਪਿੰਡ ਦੇ ਵਿੱਚ ਹੀ ਮੰਨ ਲਾ ਵੀ ਕਿਸੇ ਚ 400 ਘਰ ਆ, ਕਿਸੇ ਚ 1000 ਘਰ ਆ।
ਹਾਂਜੀ। ਆਹੋ, ਇਸ ਤਰ੍ਹਾਂ ਸਾਰੇ ਘਾਟੇ ਹੀ ਆ।
ਇਸ ਤਰ੍ਹਾਂ ਸਾਰਾ ਵੀਰ ਸਾਰੇ ਆਖਣ ਵੀ ਅਸੀਂ ਵਪਾਰੀ ਆ।
ਹਾਂਜੀ ਹਾਂਜੀ।
ਤੇ ਇਹ ਵੀ ਕਰਮਾਂ ਵਾਲੀਆਂ, ਇਹ ਵੀ ਜਰਨੇ ਪੈਂਦੇ ਆ, ਘਾਟਾ ਪਹਿਲਾਂ ਨਫਾ ਬਾਅਦ ਚ ਵੀਰੇ।
ਇਹ ਜਰਨੇ ਪੈਂਦੇ ਭਾਈ, ਪੈਣਾ ਭਾਜੀ ਘਾਟਾ ਤੇ ਲਈ ਵੱਧ ਹੀ ਗਾਂ।
ਆ ਹਾਂ,
ਆਪਾਂ 35 ਮੁੱਲ ਕਰਦੇ ਆ, 32,000 ਦੀ ਦੇ ਦਈਏ।
32,000 ਦੀ।
ਹਾਂਜੀ ਆਇਆ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ 32,000 ਦੀ।
ਹੋਰ ਭਾਜੀ 1000 ਛੱਡ ਦਾਂਗੇ, ਕੋਈ ਦੂਰੋਂ ਆਊਗਾ 1000 ਛੱਡ ਦਾਂਗੇ, ਹੋਰ ਮਾਨ ਕਰਾਂਗੇ, ਇਹ ਨਹੀਂ ਗੱਲ ਕੋਈ।
ਹਾਂ ਆ ਚਲੋ, ਹਾਂ
ਰਾਤ ਰਵੇ ਆਪਣੇ ਤੋਂ, ਰਾਤ ਚਵਾਈ ਕਰਾਂਗੇ, ਦਿਨੇ ਚਵਾਈ ਕਰਕੇ 10 ਕਿਲੋ ਦੁੱਧ ਮਿਣ ਕੇ ਫਿਰ ਘੱਲਾਂਗੇ ਆਪਾਂ।
ਬਿਲਕੁਲ। ਲਓ ਵੀ ਜੀ ਆਇਆਂ ਨੂੰ, ਠੀਕ ਹੈ ਜੀ, ਕੋਈ ਵੀ ਭਰਾ ਆਉਂਦਾ ਤੇ welcome ਆ।
31,000 ਦੀ ਆਪਾਂ 31,000 ਦੀ ਦੇ ਦੇਣੀ ਆ।
ਆਪਦੀ 2 ਟਾਈਮ ਚਲੋ, 3 ਟਾਈਮ ਚਲੋ, ਇਹ 31,000 ਦੀ ਮਿਲ ਜੂਗੀ, ਠੀਕ ਹੈ ਜੀ।
ਆਹ ਪੈਣਾ ਘਾਟਾ ਹੀ ਆ, 1000 ਹੋਰ ਭਾਜੀ, ਹੋਰ ਕੀ ਹੋ ਜੂ।
ਬਸ ਬਸ।
ਲੁੱਟ ਲੈ। ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਹੈ ਜੀ। ਤੇ ਮੇਲਾ ਹੀ ਆ, ਮੁੰਡਾ ਵੀ ਸੁੱਖਾਂ ਦਾ ਵੀ ਮੇਲਾ ਹੀ ਆ, ਜਿਹੜਾ ਮਰਜ਼ੀ ਫੇਰ ਲੁੱਟ ਲੇ। ਸੋ 31,000 ਦੀ ਸਿਰਫ ਇਹ ਵੈੜ, 10 ਕਿਲੋ ਦੁੱਧ, 12-13 ਦਿਨਾਂ ਦੀ ਸੂਈ ਆ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲਿਓ।
ਆਪਣੇ ਤੋਂ ਭਾਜੀ, ਆਪਣੇ ਤੋਂ ਸਾਰੇ ਪ੍ਰੂਫ ਹੈ, ਜੇਰ ਸੁੱਟੀ ਦੇ ਕਿਦਨ ਸੂਈ ਆ, ਸਾਰੇ ਪ੍ਰੂਫ ਹੈਗੇ ਆਪਣੇ ਤੋਂ।
ਹਾਂ ਹਾਂ ਚਲੋ ਠੀਕ ਆ ਵੀਰੇ।
ਹਾਂਜੀ ਹਾਂਜੀ।
ਇੱਧਰ ਇੱਕ ਵੱਛੀ ਆਪਣੇ ਕੋਲ ਆ ਗਈ ਵੀਰੇ ਬੱਚਿਆਂ ਦੇ ਵਿੱਚ, ਹੀਫਰ ਦੇ ਵਿੱਚ।
ਇਹ ਭਾਜੀ ਕਿਸੇ ਨੇ ਜਦੋਂ ਦੇ ਹੀ ਦੇਣੀ, ਹੁਣ ਤਾਂ ਆਪਾਂ ਆਫਰ ਹੀ ਆ।
ਆ ਆ
16 ਮਹੀਨਿਆਂ ਦੀ ਵੱਛੀ ਆ, ਹਲੇ ਖੀਰੀ ਆ, ਦੋਂਦੀ ਦੇ ਦੰਦ ਪੁੱਟਣ ਦੇ ਆ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਦੋ ਨਹੀਂ ਦੰਦ ਦੋ ਦੇ ਸੁੱਟ ਗਈ, ਚੱਕਣੇ ਸ਼ੁਰੂ ਕਰਤੇ ਕਿ ਪੱਟੇ ਆ?
ਹਾਂਜੀ, ਚੱਕਣੇ ਸ਼ੁਰੂ ਕਰਤੇ ਆ।
ਅੱਛਾ ਲੈ ਵੀ
ਹਾਂਜੀ ਹਾਂਜੀ। ਚੀਜ਼ ਆ ਵੱਛੀ ਕਾਦੀ, ਚਮਕਾਂ ਮਾਰਦੀ ਆ ਤੇ।
ਲਓ ਜੀ, ਇਹਨੂੰ ਕਹਿ ਸਕਦੇ ਵੀ ਬਿਲਕੁਲ ਆੜਤੀਏ ਦੇ ਸਿਰਹਾਣੇ ਵਰਗੀ ਆ
ਹਾਂਜੀ ਹਾਂਜੀ ਹਾਂਜੀ।
ਹੈ ਵੀ ਗੋਲ ਆ ਕਰਮਾਂ ਦੀ।
ਇਹ ਵੀ ਭਾਜੀ ਕਿਹੜਾ ਲੈ ਜਾਊਗਾ ਤਾਂ ਯਾਦ ਹੀ ਕਰੂਗਾ।
ਹਾਂ ਨਹੀਂ ਗੋਲਾ ਗਾਲਾ ਪੂਰਾ ਬੱਚੀ ਨੂੰ।
ਦੁੱਧ ਭਾਜੀ, ਦੁੱਧ ਤਾਂ 20-22 ਕਿਲੋ ਗਾਂ ਦੇ ਦਿੰਦੀ ਸੀ ਜਿਹਦੀ ਵੱਛੀ ਆ।
ਆ
ਥਣ ਵੇਖ ਲਓ ਐ ਲੰਮੇ ਪੂਰੇ ਤਰ੍ਹਾਂ ਆ, ਵੇਖ ਲਓ ਥਣ ਭਾਜੀ।
ਆਹ ਵਿਖਾ ਦਿਓ ਵੀਰੇ, ਆਹ ਲਓ ਜੀ,
ਉਧਰ ਕੈਮਰੇ ਡਰਦੀ ਥੋੜਾ ਜਿਹਾ।
ਆਹ ਦੇਖੋ ਜੀ। ਲਓ ਜੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਥਣ ਚੰਗਾ ਵੱਛੀ ਦਾ।
ਸਾਫ ਸੁਥਰੀ ਹੈ ਲੇਵੇ ਦੀ, ਬਾਕੀ ਥਣ ਥੁਣ ਬੜਾ ਸਾਫ ਸੁਥਰਾ, ਚਾਰੇ ਥਣ, ਕੋਈ ਸ਼ਾਂਗ ਬੱਚਾ ਨਹੀਂ, ਕੋਈ ਪੂਰ ਨਹੀਂ ਗੀ।
ਇਧਰ ਭਾਜੀ, ਇਧਰ ਵੇਖ ਭਾਜੀ, ਐ ਲੱਤਾਂ ਗੱਡ ਕੇ ਖਲੋ ਜਾਂਦੀ।
ਆਹ ਵੇਖੋ, ਆਹ ਵੇਖੋ ਜੀ,
ਇਧਰ ਕੋਈ ਵੇਖੋ, ਐ ਥਣ ਲੱਗੇ।
ਆਹ ਦੇਖੋ, 16-17 ਕੁ ਮਹੀਨੇ ਉਮਰ ਇਹਦੀ।
ਹੂੰ ਹਾਂਜੀ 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 ਭਾਜੀ।
ਚਲੋ ਜੀ, ਲਓ ਜੀ, 16-17 ਮਹੀਨੇ ਦੀ ਬੱਚੀ ਆ।
ਉਹ ਡੰਗਰ ਸਾਂ ਰੱਖਣ ਨੂੰ ਸਾਡਾ ਜੀ ਕਰਦਾ ਰੱਖ ਲਈਏ ਡੰਗਰ, ਫਿਰ ਵੱਜਦੇ ਨਹੀਂ ਡੰਗਰ ਪੁਰਾਣੇ।
ਹਾਂ ਬਿਲਕੁਲ ਬਿਲਕੁਲ। ਬਾਕੀ ਬਹੁਤ ਸਨੱਪ ਸਨੂਪ ਤੁਸੀਂ ਚੈੱਕ ਕਰੋ, ਸੁੰਦਰਤਾ ਬਹੁਤ ਆ ਬੱਚੀ ਦੇ ਵਿੱਚ, ਗੁਲਾਈ ਗੁਲੀ ਬੜੀ ਆ।
ਖੋਲ ਕੇ ਵਗਾ ਦਈਏ, ਤੋਰਾ ਤੋਰਾ ਵਗਾ ਦਈਏ ਵੱਛੀ ਦਾ ਤੇ
ਥੋੜਾ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ।
ਚੀਜ਼ ਆ ਵੱਛੀ ਦਾ।
ਹਾਂ ਤੋਰੇ ਤਾਰੇ ਵਿੱਚ ਤਾਂ ਹਿਰਨੀ ਆ ਕਰਮ ਵਾਲੀ ਕੇ।
ਭਾਜੀ ਇਹ ਆਨਲਾਈਨ ਮੰਗਾ ਲਏ ਤਾਂ ਕੋਈ ਚੱਕਰ ਨਹੀਂ, ਕੋਈ ਚੱਕਰ, ਆਨਲਾਈਨ ਘੱਲ ਦਾਂਗੇ।
ਆਹ ਦੇਖੋ, ਹਾਂ ਲਓ ਜੀ, ਠੀਕ ਹੈ, ਬਹੁਤ ਵਧੀਆ। ਠੀਕ ਆ ਵੀਰੇ, ਮੋੜ ਲਿਆ ਵੀਰੇ।
ਹਾਂਜੀ
ਠੀਕ ਆ। ਤੇ ਕੀ ਮੁੱਲ ਕਰਤਾ ਹੀਰੇ, ਦੇਣੀ ਕਿੰਨੇ ਦੀ ਬੱਚੀ?
ਭਾਈ, 13,000 ਮੁੱਲ ਤੇ 10,000 ਦੀ ਆਪਾਂ ਦੇ ਦੇਣੀ, ਤੇ ਤਿਆਰ ਹੋਈ 70-75,000 ਦੀ ਆ ਵੈੜ।
ਹਾਂ ਉਹ ਉਦੋਂ ਤਾਂ ਹੈਗੀ ਏ, ਹੁਣ ਕੋਈ ਕਸਰ ਹੋ ਰਹੀ ਕਰਦੇ।
ਹਾਂ, 10,000 ਦੀ ਦੇ ਦਈਏ ਹੁਣ। ਹਜ਼ਾਰ ਹੋਰ ਛੋੜ ਕਰਾ ਲਓ।
ਹਾਂ 9000 ਦੀ ਦਈਏ ਹੈ। ਲਓ ਵੀ 9000 ਦੀ।
ਜਾਂ ਸੁੱਖ ਨੇ ਜੋ ਸੁੱਖ ਨੇ ਕਹਤਾ ਹਾਜ਼ਰ ਆਪਾਂ, ਕੋਈ ਚੱਕਰ ਨਹੀਂ ਕਾ।
ਆ ਨਹੀਂ ਤੇ ਇਹ ਅੱਜ ਮਾਲ ਸੀਗਾ ਹੀਰੇ ਵੀਰ ਦੇ ਕੋਲ, ਇੱਕ ਛੋਟੀ ਵੱਛੀ ਤੁਹਾਨੂੰ ਦਿਖਾਤੀ ਹੈ, ਸਿਰਫ 9000 ਦੀ ਆ। ਇੱਧਰ ਤਕਰੀਬਨ ਜਿਹੜੇ ਦੁਧਾਰੂ ਪਸ਼ੂ ਇਸ ਵਕਤ ਦੁੱਧ ਤੇ ਚੱਲਣ ਡਏ ਆ, ਠੀਕ ਆ।
ਹਾਂਜੀ, ਆਹ 10 ਕਿਲੋ ਦੁੱਧ ਆ, ਮੁੱਲ ਰੇ ਜਾਇਜ਼ ਅੱਜ।
ਆ ਜੈ ਜੀ ਆ, ਮੇਲਾ ਲੁੱਟ ਲਓ ਮੇਰਾ ਭਰਾ, ਠੀਕ ਆ ਜੀ।
18 ਕਿਲੋ ਦੁੱਧ ਆ, 18 ਕਿਲੋ ਦੁੱਧ ਦੇ 1000 ਛੱਡ ਦੇਣਾ ਆਪਾਂ 60 ਚੋਂ।
ਹਾਂ ਹਾਂ ਬਸ
ਹਾਂਜੀ ਹਾਂਜੀ,
ਜੈ ਜੈਕਾਰ ਹੋ ਗਈ ਕਿ। ਤੇ ਇਧਰਲੇ ਪਾਸੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਦਿੱਤੀ ਆ, ਠੀਕ ਆ ਜੀ।
ਕੋਈ
ਸੋ ਬਿਲਕੁਲ ਸੂਤਰ ਜਿਹੇ ਰੇਟ ਆ ਤੇ ਕਰੋ ਸੰਪਰਕ, ਨੰਬਰ ਸਕਰੀਨ ਦੇ ਬਿਲਕੁਲ ਆਪਾਂ ਥੱਲੇ ਚਾਲੂ ਕਰ ਦਿਆਂਗੇ, ਠੀਕ ਆ।
10 ਕਿਲੋ ਦੁੱਧ, 10 ਕਿਲੋ ਦੁੱਧ ਪੂਰਾ।
ਤੇ ਹੀਰੋ ਇੱਕ ਨੰਬਰ ਕਰ ਦਿਓ ਸਾਂਝੇ, ਕੋਈ ਗੱਲ ਨਹੀਂ ਵੀਰੇ।
9501344113।
ਆ ਠੀਕ ਆ ਭਰਾ, ਆ
ਹਾਂਜੀ ਹਾਂਜੀ, ਜੀ ਆਇਆਂ ਨੂੰ ਭਾਜੀ, ਕਿਹੜਾ ਆਵੇ ਆਪਣੇ ਤੋਂ ਦੋ ਡੰਗ ਚੋ ਕੇ ਖੜੇ, ਆਨਲਾਈਨ ਮੰਗਾ ਲੇ, ਥਣਾਂ ਦੀ ਆਪਣੀ ਗਾਰੰਟੀ।
ਠੀਕ ਆ ਮਹਾਰਾਜ।
ਹਾਂਜੀ ਹਾਂਜੀ।
ਲਓ ਵੀ ਕਰੋ ਸੰਪਰਕ। ਇਹ ਅੱਜ ਮਾਲ ਸੀਗਾ, ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਧੰਨਵਾਦ ਵੀਡੀਓ ਵੇਖਣ ਦੇ ਲਈ, ਸ਼ੇਅਰ ਕਰਨ ਦੇ ਲਈ, ਲਾਈਕ ਕਰਨ ਦੇ ਲਈ ਧੰਨਵਾਦ। ਜਿਉਂਦੇ ਵਸਦੇ ਰਹੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।